ਉਨੇ ਜੰਗਲਾਂ ਦੇ ਪਨਾਹਾਂ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਜਾਵਾ ਬੇਨਤੀ ਕਰਾਂਗੇ ਵੀ ਇਹਨੂੰ ਇਦਾਂ ਜਿਹੜਾ ਬੰਦਾ ਹੱਕਾ ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦੁਵਾਏ ਜਾਣ ਮੇਰਾ ਨਾਮ ਭਗਵੰਤ ਸਿੰਘ ਸਾਹਿਬ ਦਾ ਸਰਪੈਂਟਚ ਰਾਜੂਬੇਲਾ ਜੀ ਇਹ ਸਾਡੇ ਬਿਲਕੁਲ ਗਵੰਡੀ ਗੁਰਪਾਲ ਸਿੰਘ son of ਗਰਦਿਆਲ ਸਿੰਘ ਵਾਸੀ ਰਾਜੂਬੇਲਾ ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ ਤੇ ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲੈਟ ਕਰਾਵਾਂਗੇ ਤੈਨੂੰ ਅਮਰੀਕਾ ਪਜਾਵਾਂਗੇ ਤਰੀਕ ਕਰੀਬ ਨੇ 42 ਲੱਖ ਰੁਪਏ ਦਿੱਤਾ ਇਹਨੂੰ ਉਨੇ ਜੰਗਲਾਂ ਦੇ ਪਨਾਹਾਂ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਕੈਂਪ ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਜਾਵਾ ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਬਹੁਤ ਗਰੀਬ ਪਰਿਵਾਰ ਆ ਅਸੀਂ ਸਰਕਾਰ ਅੱਗੇ ਉਹ ਬੇਨਤੀ ਕਰਾਂਗੇ ਵੀ ਇਹਨੂੰ ਇਦਾਂ ਜਿਹੜਾ ਬੰਦਾ ਹੱਕ ਹੈ ਏਜੰਡ ਤੇ ਕਾਰਵਾਈ ਕਰਕੇ ਤੇ ਪੈਸੇ ਦੁਆਏ ਜਾਣ ਦੇ ਇਹੀ ਕੰਗ ਪਰਵਾਜ ਕੋਣ ਕੋਣ ਹੈਗਾ ਉਹਨਾਂ ਦੇ ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਦੋਨੇ ਭਰਾ ਨੇ ਇਹਨਾਂ ਦੀ ਤਿੰਨ ਭੈਣਾਂ ਨੇ ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ ਤੇ ਮਿਹਨਤ ਕਰਨ ਦੇ ਚੱਕਰ ਜੀ ਵਿਚਾਰੇ ਫਸ ਚੁੱਕੇ ਆ ਜੀ ਛੋਟੇ ਭਰਾ ਕੋ ਚਲਾ ਜੀ ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ ਉਹਦੇ ਕੋਲ ਜਾ ਰਿਹਾ ਸੀ ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲਿਕਾ ਏਜੰਸੀ ਚ ਤੇ ਇਹ ਹੁਣ ਆਸਰੇ ਕਿਨਾਲ ਫਸ ਗਿਆ ਜੀ ਗਲਤ ਤਰੀਕਾ ਜੀ ਸਾਡੇ ਲੋਕਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਪੜਾ ਕੇ ਸਟੱਡੀ ਵੀਜ਼ਾ ਲਵਾਓ ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ ਲੀਗਲ ਤਰੀਕੇ ਨਾਲ ਖਲਾਓ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਆ ਵੀ ਨਹੀਂ ਕਰਾਉਣਾ ਚਾਹੀਦਾ ਤੇ ਜੋ ਫਸ ਜਾਂਦੇ ਨੇ ਤੇ ਫੇਰ ਆਪਾਂ ਚਲੋ ਇਹੋ ਦਿਖਾਰੇ ਦਾ ਨਿਆ ਹੋਈ ਹੈ ਵੀ 2 ਕਿਲੇ ਜ਼ਮੀਨ ਵੇਚ ਕੇ ਗਿਆ ਜੋ ਏਜੰਟ ਤੇ ਸਰਕਾਰ ਬੰਦ ਕਾਰਵਾਈ ਕਰੇ ਇਹਨੂੰ ਪੈਸੇ ਦਿਵਾਏ